ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਵਾਲਾ ਜਿੱਤੂਗਾ। देश की नेता कैसी हो? मायावती कैसी हो? देश की नेता कैसी हो? मायावती जैसी हो। वोट हमारा, राज तुम्हारा। नहीं चलेगा, नहीं चलेगा। वोट हमारा, राज तुम्हारा।
नहीं चलेगा, नहीं चलेगा।
ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਸਰਦਾਰ ਲਖਵੀਰ ਸਿੰਘ ਨਿੱਕਾ ਜਿੰਦਾਬਾਦ। देश की नेता कैसी हो? मायावती कैसी हो? देश की नेता कैसी हो?
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਕੀ ਨੇਤਾ ਕੈਸੀ ਹੋ?
ਮਾਇਆਵਤੀ ਜੈਸੀ ਹੋ।
ਸਰਦਾਰ ਕੁਲਦੀਪ ਸਿੰਘ।
ਸਤਿਕਾਰਯੋਗ ਸਾਥੀਓ, ਮੈਂ ਤੁਹਾਡੇ ਨਾਲ ਇਹ ਅੱਜ ਜ਼ਰੂਰੀ ਗੱਲ ਕਰਨ ਆਇਆ ਕਿ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਜੰਮਪਲ ਸੀ। ਗਰੀਬ, ਕਿਸਾਨ, ਮਜ਼ਦੂਰ ਨੇ ਇਹ ਪਾਰਟੀ ਬਣਾਈ ਸੀ, ਪਰ ਮੈਨੂੰ ਬੜੇ ਦੁੱਖ ਨਾਲ ਤੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪਾਰਟੀ ਅਸੀਂ ਬਣਾਈ, ਅਸੀਂ ਇਸ ਪਾਰਟੀ ਦਾ ਇੱਕ ਵਾਰ ਵੀ ਇਹਨੂੰ ਮੌਕਾ ਨਹੀਂ ਦਿੱਤਾ, ਅਜ਼ਮਾ ਕੇ ਨਹੀਂ ਦੇਖਿਆ। ਜਿਨ੍ਹਾਂ ਨੂੰ ਅਸੀਂ ਉੱਤਰ ਪ੍ਰਦੇਸ਼ ਦੇ ਵਿੱਚ ਭਈਏ ਕਹਿ ਕੇ ਜ਼ਲੀਲ ਕਰਦੇ ਹਾਂ, ਚਾਵਲ ਖਾਣੇ ਖਾਣੇ ਵਾਲੇ ਕਹਿ ਕੇ ਜ਼ਲੀਲ ਕਰਦੇ ਆ, ਉਹ ਯੋਧਿਆਂ ਨੇ ਸਾਡੀ ਬਣਾਈ ਹੋਈ ਪਾਰਟੀ ਦਾ ਚਾਰ ਵਾਰ ਭੈਣ ਕੁਮਾਰੀ ਮਾਇਆਵਤੀ ਮੁੱਖ ਮੰਤਰੀ ਬਣਾ ਕੇ, ਚਾਰ ਵਾਰ ਬਈ, ਚਾਰ ਚਾਰ ਵਾਰ ਬੇਜ਼ਮੀਨਾਂ ਨੂੰ ਤਿੰਨ ਤਿੰਨ ਕਿੱਲੇ ਜ਼ਮੀਨ ਵੰਡੇ, ਇਕਵੰਜਾ ਹਜ਼ਾਰ ਰੁਪਏ ਸ਼ਗਨ ਸਕੀਮ, ਇਕਵੰਜਾ ਹਜ਼ਾਰ ਰੁਪਇਆ ਸ਼ਗਨ ਸਕੀਮ, ਦੋ ਦੋ ਕਮਰੇ, ਲੈਟਰਿਨ ਬਾਥਰੂਮ, ਮੁਫਤ ਫਲੈਟ ਬਣਾ ਕੇ ਅੰਤਾ ਮੂਹੀ ਗਰੀਬ ਦਾ ਵਿਕਾਸ ਕੀਤਾ। ਭਗਵਾਨ ਵਾਲਮੀਕ ਦੇ ਨਾਮ ਦੇ ਚੌਂਕ ਬਣੇ, ਸਮਾਰਕ ਬਣੇ ਬਾਬਾ ਸਾਹਿਬ ਦੇ ਨਾਮ ਦੇ। ਮਹਾਜਨ ਵਰਗ ਨੂੰ ਇੰਨਾ ਸਨਮਾਨ ਦਿੱਤਾ ਕਿ ਉੱਥੇ ਰਾਜ ਸਭਾ ਮੈਂਬਰ ਅਗਰਵਾਲ ਭਾਈਚਾਰੇ ਦੇ ਵਿੱਚੋਂ ਭੈਣ ਜੀ ਨੇ ਬਰਾਬਰ ਦੀ ਨੁਮਾਇੰਦਗੀ ਦਿੱਤੀ। ਤੇ ਮੈਂ ਤੁਹਾਨੂੰ ਕਹਾਂਗਾ, ਆਪਣੇ ਨਾਲ ਆ ਸੁਨਾਮ, ਸ਼ਹੀਦ ਊਧਮ ਸਿੰਘ ਸੁਨਾਮ ਦਾ ਜੰਮਪਲ ਸੀ ਤੇ ਭੈਣ ਕੁਮਾਰੀ ਮਾਇਆਵਤੀ ਨੇ ਉੱਤਰ ਪ੍ਰਦੇਸ਼ ਦੇ ਵਿੱਚ ਊਧਮ ਸਿੰਘ ਨਗਰ, ਸਰਦਾਰ ਊਧਮ ਸਿੰਘ ਨਗਰ ਜ਼ਿਲ੍ਹਾ ਬਣਾ ਕੇ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਨੂੰ ਸਲਾਮ ਕੀਤਾ। ਕਹਿਣ ਦਾ ਮਤਲਬ, ਪੰਜਾਬ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਨੇ ਦੇਸ਼ ਲਈ ਕੁਰਬਾਨੀ ਦਿੱਤੀ ਤੇ ਭੈਣ ਜੀ ਨੇ ਊਧਮ ਸਾਹਿਬ ਊਧਮ ਸਿੰਘ ਜੀ ਦੇ ਨਾਮ ਦੇ ਉੱਤੇ ਉੱਥੇ ਜ਼ਿਲ੍ਹਾ ਬਣਾਉਣ ਦਾ ਕੰਮ ਕੀਤਾ। ਇੰਨਾ ਕੰਮ ਮਹਾਜਨ ਵਰਗ ਲਈ, ਕਿਉਂਕਿ ਮੈਂ ਅਕਸਰ ਬੋਲਦਾ ਗਰੀਬ ਦੀ ਕੋਈ ਜਾਤ ਨਹੀਂ ਹੋਇਆ ਕਰਦੀ। ਗਰੀਬ ਬ੍ਰਾਹਮਣ ਵੀ ਹੋ ਸਕਦਾ, ਗਰੀਬ ਬਣੀਆ ਅਗਰਵਾਲ ਭਾਈਚਾਰਾ ਵੀ ਹੋ ਸਕਦਾ, ਕਿਉਂਕਿ ਗਰੀਬ ਦੀ ਕੋਈ ਵੀ ਜਾਤ ਨਹੀਂ ਹੁੰਦੀ। ਅੱਜ ਹਰ ਵਰਗ ਮਹਿੰਗਾਈ ਦੇ ਉੱਤੋਂ ਦੁਖੀ ਆ। ਆਰਐਸਐਸ ਦੀ ਸਰਕਾਰ ਗਲਤ ਨੀਤੀਆਂ, ਗਲਤ ਭਾਵਨਾ ਭੜਕਾ ਕੇ ਰਾਜ ਭਾਗ ਦੁਬਾਰਾ ਹਾਸਲ ਕਰਨਾ ਚਾਹੁੰਦੇ ਆ। ਮੈਂ ਇੱਥੇ ਕਿਰਤੀ ਲੋਕਾਂ ਨੂੰ ਦੱਸਣਾ ਚਾਹਣਾ ਕਿ ਪਹਿਲਾਂ ਸਾਨੂੰ ਨਰਿੰਦਰ ਮੋਦੀ ਨੇ ਝੂਠਾ ਖਵਾਬ ਦਿਖਾਇਆ ਕਿ ਸਵਿਟਜ਼ਰਲੈਂਡ 'ਚ ਬਾਹਲਾ ਕਾਲਾ ਧਨ ਪਿਆ, ਸਾਰਾ ਚੱਕ ਲਿਆਵਾਂਗੇ, ਤੁਸੀਂ ਬੈਂਕਾਂ 'ਚ ਖਾਤੇ ਖੁਲਾ ਲਿਓ, ਪੰਦਰਾਂ ਪੰਦਰਾਂ ਲੱਖ ਰੁਪਇਆ ਅਕਾਊਂਟ 'ਚ ਆ ਜਾਊ। ਤੇ ਆ ਹੁਣ ਸੂਬੇ ਦਾ ਮੁੱਖ ਮੰਤਰੀ ਉਹਦੀ ਕਾਪੀ ਕਰਕੇ ਨਕਲ ਮਾਰ ਕੇ ਕਿਹਾ ਕਿ ਹਰੇਕ ਔਰਤ ਦੇ, ਭਾਵੇਂ ਦੀ ਕਿਸੇ ਵੀ ਭਾਈਚਾਰੇ ਦੇ ਵਿੱਚੋਂ ਆ, ਹਰੇਕ ਔਰਤ ਦੇ ਖਾਤੇ ਚੜੇ ਮਹੀਨੇ ਹਜ਼ਾਰ ਆਇਆ ਕਰੇਗਾ, ਸ਼ਗਨ ਸਕੀਮਾਂ ਦੁੱਗਣੀਆਂ, ਬੁਢਾਪਾ ਪੈਨਸ਼ਨ ਦੁੱਗਣੀ। ਅੱਜ ਪੰਜਾਬ ਦਾ ਮੁੱਖ ਮੰਤਰੀ ਭੀਖੀ ਵਾਲਿਓ ਹਰੇਕ ਧੀ ਭੈਣ ਦਾ ਅਠਾਈ ਹਜ਼ਾਰ ਰੁਪਏ ਦਾ ਕਰਜ਼ਾ ਹੀ ਹੈ। ਅਠਾਈ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਤੇ ਜੇ ਆਪਾਂ ਇੱਕ ਬੰਦੇ ਨੂੰ ਦਸ ਹਜ਼ਾਰ ਰੁਪਏ ਉਧਾਰਾ ਦੇ ਦਈਏ, ਆਪਣਾ ਮੁੱਕਰ ਜੇ, ਆਪਾਂ ਦੁਬਾਰੇ ਉਹਨੂੰ ਪੈਸਾ ਨਹੀਂ ਦਿੰਦੇ। ਅਸੀਂ ਡਰਨ ਵਾਲੀਆਂ ਕੌਮਾਂ ਨਹੀਂ। ਆ ਕੱਲ ਪਰਸੋਂ ਬਿੱਟੂ ਤੇ ਹੰਸਰਾਜ ਬੋਲੀ ਜਾਂਦਾ, ਦੋ ਤਰੀਕ ਨੂੰ ਦੇਖਾਂਗੇ, ਡੰਡਾ ਫੇਰਾਂਗੇ, ਅਸੀਂ ਇਹਨਾਂ ਨੂੰ ਕੁੱਟਾਂਗੇ, ਵਿੱਚ ਕਿਸਾਨਾਂ ਨੂੰ ਕੁੱਟਾਂਗੇ, ਇਹਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਸਿੱਟਾਂਗੇ। ਉਹ ਤੁਸੀਂ ਕਿਹਨੂੰ ਡਰਾਉਣੇ ਹੋ? ਇਹ ਡਰਨ ਵਾਲੀ ਕੌਮ ਨਹੀਂ। ਮੈਂ ਬਿੱਟੂ ਨੂੰ ਕਹਿਣਾ ਚਾਹਣਾ, ਪਹਿਲਾਂ ਤੇਰੇ ਦਾਦੇ ਨੇ ਇਹਨਾਂ ਨਾਲ ਪੰਗਾ ਲੈ ਕੇ ਦੇਖਿਆ ਤੇ ਤੇਰੇ ਦਾਦੇ ਨੇ ਕੀ ਖੱਟੀ ਖੱਟੀ ਸੀ, ਤੇ ਮੈਂ ਉਹ ਗੱਲ ਹੁਣ ਸ਼ਬਦ ਬੋਲਦਾ ਚੰਗਾ ਨਹੀਂ ਲੱਗਦਾ, ਤੇ ਦੁਬਾਰੇ ਉਹੀ ਉਹੀ ਰਾਹਾਂ ਤੇ ਤੂੰ ਤੁਰਿਆ। ਤੂੰ ਗਲਤ ਕਿਸਾਨ ਤੇ ਮਜ਼ਦੂਰ ਦਾ ਪਾੜਾ ਪਾ ਕੇ ਅੱਜ ਆਰਐਸਐਸ ਤੁਹਾਨੂੰ ਵਰਤਣਾ ਚਾਹੁੰਦੀ ਹੈ, ਤੁਹਾਨੂੰ ਲੜਾਉਣਾ ਚਾਹੁੰਦੀ ਹੈ। ਸਾਡੀ ਮੈਂ ਕਹਿਣਾ ਕਿਸਾਨ ਮਜ਼ਦੂਰ ਦੀ ਸਮਾਜਿਕ ਸਾਂਝ ਆ, ਸਾਡੇ ਮਹਾਜਨ ਭਾਈਚਾਰੇ ਨਾਲ ਬੜੇ ਅੱਛੇ ਗੂੜ੍ਹੇ ਸੰਬੰਧ ਨੇ। ਆਪਣਾ ਸੋਚਣਾ ਬਣਦਾ ਕਿ ਜਿਹੜੀਆਂ ਪਾਰਟੀਆਂ ਨੂੰ ਸਭ ਤੋਂ ਜ਼ਿਆਦਾ ਸਮਾਂ ਤੁਸੀਂ ਦਿੱਤਾ ਉਹ ਕਾਂਗਰਸ ਪਾਰਟੀ, ਫਿਰ ਤੁਸੀਂ ਬੀਜੇਪੀ ਨੂੰ ਦਸ ਸਾਲ ਤੋਂ ਦੇਖ ਰਹੇ ਹੋ, ਲਗਾਤਾਰ ਦਸ ਸਾਲ ਤੋਂ ਉਹਨਾਂ ਨੂੰ ਸਮਾਂ ਦਿੱਤਾ, ਫਿਰ ਤੁਸੀਂ ਆਹ ਹੁਣ ਝਾੜੂ ਵਾਲੇ ਨੂੰ ਵੀ ਸਮਾਂ ਢਾਈ, ਮੈਂ ਕਹਿਣਾ ਪੌਣੇ ਤਿੰਨ ਸਾਲ ਹੋ ਗਏ। ਤਾਂ ਫਿਰ ਸਾਡਾ ਵੀ ਬਣਦਾ ਕਿ ਜੇ ਇਹ ਪਾਰਟੀਆਂ ਨੇ ਸਾਡਾ ਭਲਾ ਨਹੀਂ ਕੀਤਾ, ਇਹ ਪਾਰਟੀਆਂ ਨੇ ਸਾਡੀ ਗੱਲ ਨਹੀਂ ਸੁਣੀ, ਨਾ ਕਿਰਤੀ ਦੀ, ਨਾ ਮਹਾਜਨ ਦੀ, ਨਾ ਕਿਸਾਨ ਦੀ, ਨਾ ਮਜ਼ਦੂਰ ਦੀ, ਤਾਂ ਸਤਿਕਾਰਯੋਗ ਸਾਥੀਓ, ਤਾਂ ਸਾਡਾ ਵੋਟ ਪਾਉਣ ਤੋਂ ਇਹਨਾਂ ਦਾ ਇਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ। ਤੁਸੀਂ ਯਕੀਨ ਮੰਨੋ ਭੀਖੀ ਵਾਲਿਓ, ਮੈਂ ਤਲਵੰਡੀ ਦਮਦਮਾ ਸਾਹਿਬ ਦੇ ਇਤਿਹਾਸਕ ਚੌਂਕ ਦੇ ਵਿੱਚ ਪੂਰੀ ਕਹਿਰ ਦੀ ਸਰਦੀ ਦੇ ਵਿੱਚ ਸੜਕ ਦੇ ਉੱਤੇ ਸੁੱਤਾ ਕਿ ਕੀ ਸੀ ਕਿ ਨਰਮੇ ਦੇ ਮੁਆਵਜ਼ੇ ਦੇ ਪੈਸੇ ਔਰਤਾਂ ਦੇ ਖਾਤੇ ਦੇ ਵਿੱਚ ਪੈਣ, ਪ੍ਰਸ਼ਾਸਨ ਦੱਬੀ ਬੈਠਿਆ ਸੀ। ਕਦੇ ਅਸੀਂ ਭੀਖੀ ਧਰਨਾ ਲਾਇਆ, ਕਦੇ ਸਰਦੂਲਗੜ੍ਹ ਲਾਇਆ, ਕਦੇ ਬੁਢਲਾਡੇ ਲਾਇਆ, ਕਦੇ ਕਿਤੇ ਬਠਿੰਡੇ, ਅਸੀਂ ਸੰਗਰੂਰ ਉਹਨਾਂ ਦੀਆਂ ਕੋਠੀਆਂ ਘੇਰੀਆਂ। ਕਿੰਨਾ ਕੁ ਚਿਰ ਅਸੀਂ ਲੜਾਈਆਂ ਲੜਦੇ ਰਹਾਂਗੇ? ਤੁਸੀਂ ਤਾਕਤ ਉਹ ਬੰਦਿਆਂ ਨੂੰ ਦਿੰਨੇ ਆ ਜਿਹੜੇ ਬੰਦੇ ਸਾਡੇ ਸਮਾਜ ਦਾ ਸ਼ੋਸ਼ਣ ਕਰਦੇ ਨੇ, ਜਿਹੜੇ ਸਮਾਜ ਜਿਹੜੇ ਸਮਾਜ ਨੇ ਵੋਟਾਂ ਵਾਲੇ ਦਿਨ ਜਿਹੜੇ ਲੋਕਾਂ ਨੂੰ ਸਜ਼ਾ ਦੇਣੀ ਹੁੰਦੀ ਹੈ ਨਾ, ਅਸੀਂ ਉਹਨਾਂ ਨੂੰ ਯਾਰ ਮਤ ਦਾ ਦਾਨ ਕਰਦੇ ਆ। ਬੜੇ ਦੁੱਖ ਵਾਲੀ ਗੱਲ। ਕੱਲ ਮੈਨੂੰ ਇੱਕ ਪੱਤਰਕਾਰ ਕਹਿਣ ਲੱਗਿਆ, ਕਹਿੰਦਾ ਯਾਰ ਗਰੀਬ ਕਿਸਾਨ ਦੀ, ਮਜਬੀ ਰਮਦਾਸੀਆ, ਗਰੀਬ ਮਹਾਜਨ ਦੀ ਵੋਟ ਤਾਂ ਬਹੁਤ ਆ, ਫਿਰ ਗਰੀਬਾਂ ਦਾ ਰਾਜ ਕਿਉਂ ਨਹੀਂ ਆਉਂਦਾ? ਉਹ ਮੈਂ ਕਿਹਾ ਅਸੀਂ ਨਹੀਂ ਹਾਰਦੇ, ਅਸੀਂ ਕਿਸੇ ਦੀ ਹਿੰਮਤ ਨਹੀਂ, ਨਾ ਝਾੜੂ ਦੀ ਹਿੰਮਤ ਆ, ਨਾ ਕਾਂਗਰਸ ਦੀ ਹਿੰਮਤ ਆ, ਨਾ ਅਕਾਲੀ ਦਲ ਦੀ ਹਿੰਮਤ ਆ, ਨਾ ਬੀਜੇਪੀ ਦੀ ਹਿੰਮਤ ਆ ਵੀ ਸਾਨੂੰ ਕੋਈ ਹਰਾ ਦੇ, ਸਾਨੂੰ ਤਾਂ ਸਾਡੇ ਆਪਣੇ ਹਰਾਉਂਦੇ। ਬੜੇ ਦੁੱਖ ਨਾਲ ਇਹ ਸ਼ਬਦ ਕਹਿਣਾ ਪੈ ਰਿਹਾ ਕਿ ਅੱਜ ਸਾਡੇ ਬੰਦੇ ਦੁਸ਼ਮਣ ਦੀ ਢਾਲ ਬਣ ਕੇ ਜਿਹੜੇ ਸਮਾਜ ਦਾ ਫਿਊਚਰ ਖਤਮ ਕਰਨ ਤੇ ਲੱਗੇ ਹੋਏ ਨੇ, ਸਾਡੇ ਬੱਚਿਆਂ ਦੀ ਸਕਾਲਰਸ਼ਿਪ ਖਤਮ ਕਰਨ ਤੇ ਲੱਗੇ ਹੋਏ ਨੇ, ਸਾਡਾ ਸਮਾਜ ਉਹਨਾਂ ਨੂੰ ਮਤਦਾਨ ਕਰਦਾ, ਉਹਨਾਂ ਦੀ ਢਾਲ ਬਣ ਕੇ ਖੜਦਾ, ਉਹਨਾਂ ਦੀ ਬੋਲੀ ਬੋਲ ਬੋਲਦਾ। ਅਸੀਂ ਤਾਂ ਜੇ ਸਾਡਾ ਇਹ ਸਮਾਜ ਇਕੱਠਾ ਹੋ ਜੇ, ਇਹ ਚਾਰੇ ਪੰਜੇ ਪਾਰਟੀਆਂ ਦੀ ਜ਼ੁਬਾਨ ਜ਼ਬਤ ਕਰਾ ਸਕਦੇ ਆ, ਐਡਾ ਦਮ ਰੱਖਦੇ ਆ। ਕੀ ਕਰੀਏ, ਸਾਨੂੰ ਆਪ ਦੇ ਵਾਲੀ ਲੈ ਕੇ ਬੈਠੇ।
ਅਸੀਂ ਆਪਦੇ ਗੁਰੂ ਦੀ ਵੀ ਗੱਲ ਨਹੀਂ ਮੰਨਦੇ। ਆ ਸਾਨੂੰ ਉਹ ਲੋਕ ਉਹ ਲੋਕ ਪਿਆਰੇ ਹੋ ਗਏ ਜਿਹੜੇ ਮੌਕਾ ਪ੍ਰਸਤ ਨੇ। ਆ ਮਲੂਕੇ ਕੇ ਕੱਲ ਤਾਂ ਇੱਧਰ ਸੀ, ਇੱਧਰ ਮਲਾਈ ਮਲੂਈ ਖਾ ਕੇ ਹੁਣ ਫੁੱਲ ਵਾਲੇ ਪਾਸੇ ਜਾ ਵੱਜੇ। ਆ ਜੀਤ ਮਹਿੰਦਰ ਸੋਹਣੇ ਦਾ ਪਤੀ ਨਹੀਂ ਅਗਲੀ ਵਾਰ ਕਿੱਧਰੋਂ ਆਊਗਾ, ਇਹਦਾ ਤਾਂ ਕੁਝ ਵੀ ਹੈ ਨਹੀਂ ਸਿਸਟਮ। ਉਹ ਲੱਖਾ ਮਲੂਕੇ ਦਾ ਚੇਲਾ ਸੀ। ਸਾਰੇ ਇੱਕੋ ਹੀ ਸਰਦਾਰ ਸਿਸਟਮ ਦੇ ਵਿੱਚੋਂ ਇਹ ਆਏ ਨੇ। ਮੈਂ ਤੁਹਾਨੂੰ ਅਪੀਲ ਕਰਨ ਆਇਆ ਕਿ ਜਿੰਨਾ ਜੱਜ ਕੇ ਆਪਾਂ ਜ਼ੋਰ ਲਾ ਸਕਦੇ ਹਾਂ, ਆਪਾਂ ਪੂਰੀ ਬਾਹ ਲਾਈਏ, ਆਪਾਂ ਪੰਜ ਕਿਲੋ ਕਣਕ ਮੰਗਣੀ ਛੱਡ ਦਈਏ, ਆਪਾਂ ਰੁਜ਼ਗਾਰ ਮੰਗੀਏ। ਆ ਸਾਡੇ ਬੱਚੀਆਂ ਬੈਠੀਆਂ, ਕਾਫੀ ਕਾਬਲੀਅਤ ਹੁੰਦੀ ਹੈ, ਸਾਡੇ ਬੱਚੇ ਪੜ੍ਹਦੇ ਨੇ, ਪਰ ਉਹ ਸਿਰਫ ਨਾ ਉਹਨਾਂ ਨੂੰ ਸਕਾਲਰਸ਼ਿਪ ਮਿਲ ਰਹੀ ਹੈ, ਵਜ਼ੀਫੇ ਨਹੀਂ ਮਿਲ ਰਹੇ। ਉਹ ਬੱਚੇ ਪੜ੍ਹਨ, ਪੜ੍ਹ ਕੇ ਉਹ ਆਪਦੇ ਪੈਰਾਂ ਤੇ ਖੜਨ, ਪਰ ਸਾਨੂੰ ਕਣਕਾਂ ਮੰਗਣ ਦੀ ਕੀ ਲੋੜ ਹੈ? ਪੰਜ ਕਿਲੋ ਕਣਕ ਦਾ ਮੇਰਾ ਖਿਆਲ ਇੱਕ ਮੁਰਗਾ ਖਾ ਜੇ ਮਹੀਨੇ ਦੀ। ਉਹ ਪੰਜ ਕਿਲੋਆਂ ਨਾਲ, ਥੈਲੀਆਂ ਨਾਲ ਸਾਡਾ ਕਿਆ ਹੋਣਾ? ਸਾਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਰੁਜ਼ਗਾਰ ਆ, ਰੁਜ਼ਗਾਰ ਮਿਲਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਬਹੁਜਨ ਸਮਾਜ ਪਾਰਟੀ ਤੁਹਾਨੂੰ ਰੁਜ਼ਗਾਰ ਦੇਣ ਦਾ ਵਾਅਦਾ ਕਰਦੀ ਹੈ, ਭੈਣ ਕੁਮਾਰੀ ਮਾਇਆ। ਮੈਂ ਫੇਰ ਤੁਹਾਨੂੰ ਅਪੀਲ ਕਰਦਾ ਕਿ ਜਿੰਨੇ ਵੀ ਸਾਡੇ ਵਿੱਚ ਲੀਡਰ ਆ, ਜਿੰਨੇ ਵੀ ਲੀਡਰ, ਉਹਨਾਂ ਦੀ ਗੱਲ ਮੰਨੋ, ਹਾਥੀ ਨੂੰ ਵੋਟ ਪਾਓ। ਮੈਂ ਅਕਸਰ ਦੇਖਦਾ ਮੈਂ ਅਕਸਰ ਦੇਖਦਾ ਪਿੰਡਾਂ ਦੇ ਵਿੱਚ ਪੰਜ ਸੱਤ ਕੌਲੀ ਝੱਟ ਜੇ, ਕੌਲੀ ਝੱਟ ਸਮਝਦੇ ਹੋ? ਪੰਜ ਝੱਟ, ਪੰਜ ਸੱਤ ਕੌਲੀ ਝੱਟ ਜੇ ਬੰਦੇ ਹਰੇਕ ਪਾਰਟੀ 'ਚ ਹੀ ਹੁੰਦੇ ਨੇ।
ਜੇ ਅਕਾਲੀ ਆ ਜਾਣ, ਉਹ ਅਕਾਲੀਆਂ ਦੇ ਅੱਗੇ, ਜੇ ਕਾਂਗਰਸ ਆ ਜਾਣ, ਉਹ ਕਾਂਗਰਸ ਦੇ ਅੱਗੇ, ਝਾੜੂ ਵਾਲੇ ਆ ਰਹੇ ਨੇ, ਉਹੀ ਝਾੜੂ ਵਾਲਿਆਂ ਦੇ ਅੱਗੇ। ਰਾਮੇ 'ਚ ਹੈਗਾ ਇਹ ਜਿਹਾ ਕੁਛ ਕਹਿ ਨਹੀਂ? ਬੋਲ ਕੇ ਦੱਸੋ, ਬੋਲ ਕੇ ਦੱਸੋ।
ਹੈਗਾ ਜੀ, ਹੈਗਾ।
ਹੈਗੇ ਨੇ?
ਹੈਗਾ ਜੀ, ਹੈਗਾ ਵਾਧੂ।
ਕਹਿਣ ਦਾ ਮਤਲਬ ਪੰਜ ਸੱਤ ਬੰਦੇ, ਉਹੀ ਪੰਜ ਸੱਤ ਬੰਦੇ ਕਾਂਗਰਸ ਦੇ ਵੀ ਅੱਗੇ ਸੀ, ਅਕਾਲੀ ਦਲ ਦੇ ਵੀ ਅੱਗੇ ਸੀ, ਉਹੀ ਝਾੜੂ ਵਾਲਿਆਂ ਦੇ ਅੱਗੇ ਨੇ। ਮੌਕਾ ਪ੍ਰਸਤ ਬੰਦੇ ਹੁੰਦੇ ਨੇ, ਉਹਨਾਂ ਦੇ ਕੰਮ ਹੀ ਇਹ ਹੁੰਦਾ ਕਿ ਮਲਾਈ ਖਾਣੀ ਹੈ ਤੇ ਨਸ਼ੇ ਵੰਡਣੇ ਨੇ ਤੇ ਕਿਵੇਂ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਇਆ ਜਾ ਸਕਦਾ। ਉਹਨਾਂ ਦਾ ਸਿਰਫ ਧਿਆਨ ਇਸੇ ਕੰਮ ਤੇ ਰਹਿੰਦਾ। ਤੇ ਉਹ ਪੰਜ ਸੱਤ ਕੌਲੀ ਚੱਟ ਦੇ ਬੰਦੇ ਨਾ ਉਹ ਕਾਂਗਰਸ ਦੇ ਬਣੇ, ਨਾ ਉਹ ਅਕਾਲੀ ਦਲ ਦੇ ਬਣੇ, ਨਾ ਉਹ ਝਾੜੂ ਵਾਲਿਆਂ ਦੇ ਬਣਨ ਤੇ ਨਾ ਉਹ ਸਾਡੇ ਬਣਨ ਤੇ ਨਾ ਉਹ ਸਾਡਾ ਭਲਾ ਕਰਨ। ਆਓ ਜੱਜ ਕੇ ਆਪਾਂ ਇੱਕ ਇੱਕ ਵੋਟ ਹਾਥੀ ਵਾਲੇ ਬਟਨ ਨੂੰ ਦੱਬ ਕੇ ਭੈਣ ਕੁਮਾਰੀ ਮਾਇਆਵਤੀ ਦੇ। ਅਸੀਂ ਤਾਂ ਕਦੇ ਕੋਈ ਜਾਤੀ ਜਾਂ ਵਿਅਕਤੀ ਵੇਖੇ ਨਹੀਂ ਜਿਹਨੂੰ। ਮੈਨੂੰ ਤੇਈ ਸਾਲ ਹੋ ਗਏ ਇਸ ਮਿਸ਼ਨ 'ਚ ਲੱਗੇ ਹੋਏ ਨੂੰ। ਤੇਈ ਸਾਲ ਦੇ ਵਿੱਚ ਕਦੇ ਵੀ ਮਿਸ਼ਨ ਨਾਲ ਰੁੱਸ ਕੇ ਨਹੀਂ ਬੈਠੇ, ਪਤਾ ਕਿਉਂਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਬਹੁਤ ਵੱਡੀ ਕੁਰਬਾਨੀ ਹੈ ਤੇ ਆਪਾਂ ਸਾਰੇ ਕੋਈ ਗਿਲੇ ਸ਼ਿਕਵੇ ਛੋਟੇ ਛੋਟੇ ਗੁਆਂਢੀ ਨਾਲ ਲੜ ਕੇ ਆਪਾਂ ਆਪਣੀ ਮਾਂ ਪਾਰਟੀ ਦਾ ਨੁਕਸਾਨ ਕਰ ਲੈਂਦੇ ਆ। ਇਸ ਕਰਕੇ।